ਸ਼ਰੇਆਮ ਇਹ ਧੱਕਾ ਹੈ ਤੇ ਆਪਾਂ ਤਾਂ ਫਿਰ ਜਾਂ ਤਾਂ ਫਿਰ ਸਾਨੂੰ ਅਸੀਂ ਵੀ ਫਿਰ ਅਸੀਂ ਤਾਂ ਅੱਗੇ ਜਾਵਾਂਗੇ ਯਾਰ, ਜਿੱਦਾਂ ਤੁਹਾਨੂੰ ਲੱਗਦੀ ਹੈ ਕਰਦੇ ਠੀਕ ਆ ਯਾਰ। ਨਹੀਂ, ਇਹ ਇਹ ਵਜ੍ਹਾ ਹੋਰ ਨਹੀਂ ਯਾਰ, ਤੁਸੀਂ ਕਿਉਂ ਨਹੀਂ ਮਿਲਦੇ ਸਕਦੇ ਤੁਸੀਂ? ਇਦਾਂ ਦੀ ਗੱਲ ਕੋਈ ਨਹੀਂ ਆ, ਮੇਰੇ ਫੋਨ ਫੜਿਓ ਯਾਰ।
ਸਾਈਡ ਤੇ ਹੋ ਜੀ, ਪੇਸ਼ੈਂਟ ਇੱਕ ਮਿੰਟ ਸਾਈਡ ਤੇ ਤਾਂ ਹੋ ਜਾਓ ਜੀ, ਸਾਈਡ ਤੇ ਤਾਂ ਹੋ
ਨਹੀਂ ਯਾਰ, ਤੁਸੀਂ ਜੇ ਤੁਹਾਨੂੰ ਇੰਨਾ ਹੈਗਾ, ਤੁਸੀਂ ਨਾਕਾ ਲਾ ਕੇ ਕਿਉਂ ਖੜੇ ਹੋ? ਪੇਸ਼ੈਂਟਾਂ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਹੋ। ਇੰਨੇ ਐਮਰਜੈਂਸੀ 'ਚ ਪੇਸ਼ੈਂਟ ਆ ਰਹੇ ਨੇ, ਪੰਜਾਬ ਪੁਲਿਸ ਨਾਕਾ ਲਾ ਕੇ ਤੇ ਇਹਨਾਂ ਮਰੀਜ਼ਾਂ ਨੂੰ ਤੰਗ ਕਰ ਰਹੀ ਹੈ ਇੱਥੇ ਮੂਹਰੇ। ਇਹ ਕੋਈ ਗੱਲ ਕਰਨ ਵਾਲੀ ਹੈ ਕੋਈ? ਹਟੋ ਯਾਰ ਤੁਸੀਂ, ਮਤਲਬ ਇਹ ਨਹੀਂ ਗੱਲ ਹੈ ਕਿ ਗਿੱਲ ਸਾਹਿਬ ਯਾਰ, ਇਹ ਇਹ ਕੰਮ ਨਹੀਂ ਚੱਲਣਾ ਯਾਰ। ਪਲੀਜ਼ ਪਲੀਜ਼ ਯਾਰ, ਦੋ ਮਿੰਟ ਯਾਰ। ਨਹੀਂ ਨਹੀਂ, ਤੁਸੀਂ ਆਓ, ਦੋ ਦੋ ਮਿੰਟ ਪਲੀਜ਼ ਆਓ ਯਾਰ।
ਆਜੋ ਆਪਾਂ ਇੱਧਰ, ਉਹ ਅੰਦਰ ਦਾ ਸਾਨੂੰ ਅਲਾਊਡ ਹੈ ਜੀ।
ਨਹੀਂ, ਪਰ ਤੁਸੀਂ ਜਾਂ ਤਾਂ ਫਿਰ ਇੱਧਰ ਪਹਿਲਾਂ ਜਵਾਬ ਦਿਓ, ਵਜ੍ਹਾ ਕੀ ਹੈ?
ਨਹੀਂ ਨਹੀਂ, ਸਾਨੂੰ ਅਲਾਊਡ ਆਜੋ।
ਨਹੀਂ ਨਹੀਂ, ਫਿਰ ਉਹਨਾਂ ਨੂੰ ਬੁਲਾਓ ਜਿਹੜੇ ਸੀਨੀਅਰ ਨੇ ਯਾਰ।
ਮੈਂ ਉਹੀ ਤੁਸੀਂ ਗੱਲ ਕਹਿ ਤਾਂ ਤੁਸੀਂ ਫੋਨ ਤੇ ਗੱਲ ਕਰ ਲਓ ਉਹਨਾਂ ਨਾਲ। ਗੱਲ ਕਰਦੇ ਹਾਂ, ਬਹਿ ਕੇ ਗੱਲ।
ਗੱਲ ਤੁਸੀਂ ਜਾਂ ਤਾਂ ਆਪਣੇ ਸੀਨੀਅਰ ਬੁਲਾਓ ਜਾਂ ਜਿੰਨਾ ਰੋਕਿਆ ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਜਦੋਂ ਤੁਹਾਡਾ ਅਧਿਕਾਰੀ ਕੋਈ ਨਹੀਂ ਹੈਗਾ, ਨਹੀਂ ਐਸਪੀ ਸਾਹਿਬ, ਜਾਂ ਤਾਂ ਆਪਣੇ ਸੀਨੀਅਰ ਬੁਲਾਓ।
ਰਾਸਤਾ ਛੱਡ ਦਿਓ ਜੀ।
ਨਹੀਂ ਨਹੀਂ, ਉਹ ਯਾਰ ਫਿਰ ਤੁਸੀਂ ਉਹ ਕੰਮ ਕਰਨਾ ਨਾ ਬਿਲਕੁਲ ਨਹੀਂ। ਤੁਹਾਨੂੰ ਪਤਾ ਤੁਸੀਂ ਫਿਰ ਜਿਹੜਾ ਜਿਹੜਾ ਤੁਸੀਂ ਅੱਗੇ ਕੰਮ ਕਰ ਰਹੇ ਤੇ ਕੋਈ ਤੁਹਾਡੇ ਵਾਲੀ ਕੋਈ ਪਿਆਰ ਵਾਲੀ ਗੱਲ ਹੀ ਨਹੀਂ। ਤੁਸੀਂ ਆਗੂ ਨੂੰ ਲਿਆ ਕੇ ਅਗਵਾ ਕਰਕੇ ਰੱਖੋ, ਅਸੀਂ ਤੁਹਾਡੇ ਅੱਗੇ ਲੱਗੀ ਜਾਈਏ। ਅਸੀਂ ਸਾਨੂੰ ਬੁਲਾਓ ਯਾਰ, ਮਿਲਾਓ ਬੁਲਾਓ, ਇੱਥੇ ਮਿਲਾਓ, ਨਹੀਂ ਤਾਂ ਇੱਥੇ ਦਰਵਾਜ਼ੇ, ਨਹੀਂ ਤਾਂ ਇੱਥੇ ਦਰਵਾਜ਼ੇ 'ਚ ਬੈਠ ਜਾਣਾ ਅਸੀਂ ਕਿਤੇ, ਸਾਨੂੰ ਮਿਲਾਇਆ ਜਾਏ ਉਹਨਾਂ ਨੂੰ ਯਾਰ। ਐਮਰਜੈਂਸੀ ਫਿਰ ਇਹ ਕਰੋ, ਤੁਸੀਂ ਦੇਖੋ ਫਿਰ, ਤੁਸੀਂ ਦੇਖੋ ਭਾਜੀ, ਭਾਜੀ ਥੋੜਾ ਸਾਈਡ ਤੇ। ਜੇ ਐਮਰਜੈਂਸੀ ਤੁਸੀਂ ਦੇਖੋ ਨਾ ਇਹ ਚੀਜ਼ ਨੂੰ, ਕਿਉਂ ਭਾਜੀ ਸਾਈਡ ਤੇ ਸਾਈਡ ਤੁਸੀਂ ਉਹਨਾਂ ਨੂੰ। ਨਹੀਂ ਨਹੀਂ, ਇਦਾਂ ਪਲੀਜ਼ ਪਲੀਜ਼ ਬਾਬਾ ਨੂੰ
ਜੀ ਲੈ ਕੇ ਗੱਲ।
ਨਹੀਂ ਨਹੀਂ ਨਹੀਂ।
ਆਪਾਂ ਗੱਲ ਕਰਕੇ
ਫਿਰ ਜਾਂ ਤੇ ਫਿਰ ਉਹੀ ਤੌਰ ਤਰੀਕਾ, ਅਸੀਂ ਤਾਂ ਉਹਨਾਂ ਦੇ ਨਾਲ ਆ ਯਾਰ। ਫਿਰ ਇਹ ਗੱਲ ਹੁਣ ਜੇ ਅਸੀਂ ਆਪਣੇ ਆਗੂ ਦਾ ਯਾਰ ਹਾਲ ਵੀ ਨਹੀਂ ਪੁੱਛ ਸਕਦੇ, ਜਾਂ ਤਾਂ ਤੁਸੀਂ ਮੰਨੋ ਕਿ ਉਹਨਾਂ ਨੂੰ ਅਗਵਾ ਕਰਕੇ ਰੱਖਿਆ ਉਹਨਾਂ ਨੂੰ। ਇਹ ਕੋਈ ਇਲਾਜ ਥੋੜੀ ਹੋ ਰਿਹਾ ਯਾਰ। ਜੇ ਕੋਈ ਇਲਾਜ ਹੋ ਰਿਹਾ ਤਾਂ ਫਿਰ ਫਿਰ- ਫਿਰ ਤਾਂ ਸਾਨੂੰ ਮਿਲ ਦਿੱਤਾ ਜਾਵੇ। ਸਾਨੂੰ ਉਹਨਾਂ ਦਾ ਹਾਲ ਚਾਲ ਪੁੱਛਣ ਦਾ ਕੀ ਅਧਿਕਾਰ ਕੋਈ ਨਹੀਂ?
ਬਾਕੀ ਮਰੀਜ਼ਾਂ ਨੂੰ ਤੇ ਪੇ- ਮਿਲ ਸਕਦੇ ਨੇ ਪਰਿਵਾਰਕ ਮੈਂਬਰ, ਤਾਂ ਅਸੀਂ ਕਿਉਂ ਨਹੀਂ ਮਿਲ ਸਕਦੇ?
ਨਹੀਂ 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 ਯਾਰ, ਇਦਾਂ ਨਹੀਂ ਗੱਲ ਹੈਗੀ, ਇਦਾਂ ਨਹੀਂ ਗੱਲ ਹੈਗੀ ਯਾਰ। ਦੋ ਮਿੰਟ ਪਲੀਜ਼ ਯਾਰ।
ਆਜੋ ਪ੍ਰਧਾਨ ਜੀ, ਆਪਾਂ
ਨਹੀਂ ਨਹੀਂ, ਐਡੀ ਛੇਤੀ ਨਹੀਂ ਨਿਕਲਣਾ ਯਾਰ, ਐਡੀ ਛੇਤੀ ਨਹੀਂ ਨਿਕਲਣਾ ਯਾਰ, ਨਹੀਂ ਨਿਕਲਣਾ ਯਾਰ। ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਯਾਰ ਇਹ ਇਹ ਨਹੀਂ ਗੱਲ ਹੈਗੀ। ਪਲੀਜ਼ ਪਲੀਜ਼ ਹਾਂ, ਨਹੀਂ, ਦੋ ਦੋ ਮਿੰਟ ਯਾਰ, ਥੋੜੀ ਜਿਹੀ ਗਿੱਲ ਸਾਹਿਬ, ਨਹੀਂ ਪਲੀਜ਼ ਪਲੀਜ਼ ਯਾਰ।
ਆਜੋ ਆਜੋ। ਉਹ ਨਹੀਂ ਪ੍ਰਧਾਨ
ਉਹ ਯਾਰ, ਹੱਦ ਹੋ ਗਈ ਹੈ।
ਆਜੋ ਆਜੋ।
ਨਹੀਂ ਯਾਰ, ਤੁਸੀਂ ਆਪਣੇ ਕਿੱਡੀ ਮਤਲਬ ਇਹ ਜਿਹੜੀ ਸ਼ਰੇਆਮ
ਆਜੋ।
ਨਹੀਂ, ਕੋਈ ਜਦੋਂ ਤੁਹਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਤੁਹਾਡੇ 'ਚ ਕੋਈ, ਤੇ ਤੁਸੀਂ ਕੀ ਕਰੋਗੇ ਤੁਸੀਂ? ਨਹੀਂ, ਰੁਕੋ ਯਾਰ, ਪਲੀਜ਼ ਯਾਰ, ਪਲੀਜ਼ ਹਟ ਜਾਓ ਯਾਰ। ਉਹ ਯਾਰ, ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਅਸੀਂ ਇੱਕ ਦੋ ਤੁਸੀਂ ਤੁਸੀਂ ਮੈਨੂੰ ਮੈਨੂੰ ਤੁਸੀਂ ਲਾਓਗੇ ਯਾਰ।
ਐਂ ਨਾ ਕਰੋ।
ਇਹ ਸੰਵਿਧਾਨ ਸਰਕਾਰ ਨੇ ਨਹੀਂ ਮੰਨਣਾ, ਸੰਵਿਧਾਨ ਪ੍ਰਸ਼ਾਸਨ ਨੇ ਨਹੀਂ ਮੰਨਣਾ। ਸੰਵਿਧਾਨ ਤੇ ਸਿਰਫ ਹੈਗਾ ਗਰੀਬਾਂ ਨੂੰ ਗਰੀਬਾਂ ਨੂੰ ਕੁੱਟਣ ਲਈ, ਗਰੀਬਾਂ ਨੂੰ ਸਜ਼ਾ ਦੇਣ ਲਈ। ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਕਿ ਕੋਈ ਅਧਿਕਾਰੀ ਜਵਾਬ ਦੇ ਸਕਦਾ ਜੀ ਇਸ ਗੱਲ ਦਾ ਕਿ ਕਿਉਂ ਨਹੀਂ ਮਿਲ ਦਿੱਤਾ ਜਾ ਰਿਹਾ?
ਕੋਈ ਇਹਨਾਂ ਦੇ ਕੋਲ ਜਵਾਬ ਨਹੀਂ, ਸਿਰਫ ਇੱਕੋ ਹੀ ਬਹਾਨਾ ਕਿ ਸਾਨੂੰ ਉੱਪਰੋਂ ਆਰਡਰ ਨੇ, ਸਾਨੂੰ ਉੱਪਰੋਂ ਆਰਡਰ ਨੇ। ਉੱਪਰੋਂ ਆਰਡਰ ਕਿਹਦੇ ਆ? ਜੇਕਰ ਐਡਮਿਟ ਨੇ ਉਹਨਾਂ ਨੂੰ ਉੱਥੋਂ ਹੁਣ ਆਪਣੇ ਡੀਆਈਜੀ ਸਾਹਿਬ ਕਹਿ ਰਹੇ ਆ ਵੀ ਉਹਨਾਂ ਦੀ ਸਿਹਤ ਨਹੀਂ ਸੀ ਠੀਕ, ਉਹਨਾਂ ਨੂੰ ਉੱਥੋਂ ਆਪਾਂ ਲੈ ਕੇ ਆਏ ਆ। ਜੇਕਰ ਉਹਨਾਂ ਦੀ ਸਿਹਤ ਨਹੀਂ ਠੀਕ, ਇਲਾਜ ਲਈ ਲੈ ਕੇ ਆਂਦਾ, ਤਾਂ ਫਿਰ ਉਹਨਾਂ ਨੂੰ ਮਿਲਣ ਦੀ ਮਨਾਹੀ ਕਿਉਂ ਹੈ? ਠੀਕ ਹੈ, ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਹੋਣਾ ਚਾਹੀਦਾ ਨਾ ਵੀ ਕਿਉਂ ਨਹੀਂ ਮਿਲ ਦਿੱਤਾ ਜਾ ਰਿਹਾ, ਵਜ੍ਹਾ ਕੀ ਹੈ? ਅਸੀਂ ਤਾਂ ਮਿਲਾਂਗੇ। ਦੇਖੋ ਜੀ, ਗੱਲ ਜਿਹੜੀ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਜੇਕਰ ਪੇਸ਼ੈਂਟ ਹੋਵੇ ਤੇ ਕਿਸੇ ਮਰੀਜ਼ ਨੂੰ ਮਿਲਣ ਤੋਂ ਜਿਹੜਾ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਜਿਹੜੀ ਗੱਲ ਕੀਤੀ ਹੈ ਕਿ ਪੰਜਾਬ ਪੁਲਿਸ ਨੇ ਡੱਲੇਵਾਲ ਸਾਹਿਬ ਹੁਣਾਂ ਨੂੰ ਅਗਵਾ ਕਰਕੇ ਰੱਖਿਆ ਹੋਇਆ। ਸੋ ਜਿਹੜੀਆਂ ਡੀਜੀਪੀ ਸਾਹਿਬ ਇਹਨਾਂ ਨੂੰ ਸਨਮਾਨ ਦੀਆਂ ਗੱਲਾਂ ਕਰਦੇ ਆ ਕਿ ਤੁਸੀਂ ਬਹੁਤ ਚੰਗਾ ਕੀਤਾ, ਅਸੀਂ ਤਾਂ ਇਹਨਾਂ ਦੇ ਉੱਤੇ ਪਰਚਿਆਂ ਦੀ ਗੱਲ ਕਰਦੇ ਆ ਕਿ ਇਹਨਾਂ ਦੇ ਉੱਤੇ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਨੂੰ ਇਲਾਜ ਦੀ ਗੱਲ ਕਰਦੇ ਸੀ, ਉੱਥੇ ਇਹਨਾਂ ਨੇ ਵੱਡੀ ਗਿਣਤੀ 'ਚ ਚਾਰ ਜ਼ਿਲ੍ਹਿਆਂ ਦੀ ਪੁਲਿਸ ਲਾਈ, ਚਾਰ ਜ਼ਿਲ੍ਹਿਆਂ ਦੀ ਪੁਲਿਸ। ਇੱਦਾਂ ਨਹੀਂ ਯਾਰ, ਦੇਖੋ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਤੁਸੀਂ ਯਾਰ ਦੱਸੋ ਨਾ ਸਾਨੂੰ ਜਾਂ ਤਾਂ ਵਜ੍ਹਾ ਦੱਸੋ ਕੀ ਗੱਲ ਕੀ ਅੰਦਰ ਅਲਾਉਡ ਕਿਉਂ ਨਹੀਂ ਹੈਗਾ। ਉੱਤੋਂ ਫਿਰ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਨਾਲ ਉਹਨਾਂ ਨਾਲ ਜੋ ਵੀ ਗੱਲਬਾਤ ਹੈਗੀ ਹੈ ਉਹਨਾਂ ਦੇ ਨਾਲ। ਤੁਸੀਂ ਕਰ ਲਓ ਜੀ, ਏਦਾਂ ਅਲਾਉਡ ਨਹੀਂ। ਆਪਾਂ ਗੱਲ ਕਿਉਂ ਕਰੀਏ ਯਾਰ? ਅਸੀਂ ਤਾਂ ਆਪਣੇ ਆਗੂ ਨੂੰ ਮਿਲਣ ਜਾਣਾ, ਕੀ ਗੱਲ ਸਾਨੂੰ ਮਤਲਬ ਆਪਣੇ ਆਗੂ ਨੂੰ ਮਿਲਣ ਦਾ ਵੀ ਅਧਿਕਾਰ ਨਹੀਂ?
ਮੇਰੀ ਗੱਲ ਦੂਸਰੀ ਗੱਲ, ਅਸੀਂ ਜਾਣ ਜਾਣ ਹੋਏ ਆ ਕਿ ਅਸੀਂ ਤੁਹਾਡੇ ਹੱਕ ਦੇ ਖਿਲਾਫ ਗੱਲ ਕਰ ਤਾਂ ਸਾਡੀਆਂ
ਤੁਸੀਂ ਅੰਨ ਨਹੀਂ ਖਾਂਦੇ, ਤੁਸੀਂ ਅੰਨ ਨਹੀਂ ਖਾਂਦੇ, ਕਿੰਨਾ ਤਨਖਾਹਾਂ ਤੇ ਗੁਜ਼ਾਰੇ ਕਰ ਲੋਗੇ ਤੁਸੀਂ?
ਉਹੀ ਸੈਂਟਰ ਸਰਕਾਰ ਆ, ਮੰਨ ਕੇ ਮੁੱਕਰੀ ਹੈ।
ਬਿਲਕੁਲ ਬਿਲਕੁਲ। ਹਟੋ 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 ਯਾਰ ਤੁਸੀਂ। ਉਹ ਯਾਰ ਫੇਰ ਉਹੀ ਗੱਲ ਤੁਸੀਂ ਫਿਰ ਇਦਾਂ ਨਹੀਂ ਯਾਰ, ਅਸੀਂ ਅਸੀਂ ਜਾਣਾ ਜਾਂ ਫਿਰ ਇੱਥੇ ਬੈਠਾਂਗੇ, ਅਸੀਂ ਬੈਠਾਂਗੇ ਫਿਰ ਐਮਰਜੈਂਸੀ ਦੇ ਮੂਹਰੇ ਫਿਰ ਅਸੀਂ। ਚਲੋ ਬਹਿ ਜਾਓ ਯਾਰ।
ਰੁਕ ਜਾਓ, ਰੁਕ ਜਾਓ ਜੀ, ਰੁਕ ਜਾਓ।
ਉਹ ਕਿਆ ਹੱਦ ਹੋਈ ਯਾਰ, ਤੁਸੀਂ ਮਿਲ ਨਹੀਂ ਦੋਗੇ ਤੁਸੀਂ? ਇਹ ਕੋਈ ਕਹਾਣੀ ਹੈ ਜੀ ਇਹ ਕੋਈ? ਯਾਰ ਐਮਰਜੈਂਸੀ ਤਾਂ ਐਮਰਜੈਂਸੀ ਨੂੰ ਤੁਸੀਂ ਦੇਖੋ ਨਾ ਫਿਰ, ਤੁਸੀਂ ਕਾਹਤੋਂ ਤੁਸੀਂ ਫਿਰ ਆਗੂਆਂ ਨੂੰ ਮਤਲਬ ਤੁਸੀਂ ਜਿਹੜਾ ਰਹਿ ਗਏ ਰਹੇ। ਹਾਂ, ਉਹਨੇ ਕੋਈ ਦਿੱਕਤ ਨਹੀਂ ਹੈਗੀ ਯਾਰ, ਐਮਰਜੈਂਸੀ ਨੂੰ ਤੁਸੀਂ ਦੇਖੋ, ਸਾਨੂੰ ਅੰਦਰ ਜਾਣ ਦਿਓ ਸਾਨੂੰ ਤੁਸੀਂ।
ਕਈ ਧਰਨੇ ਵਿੱਚ ਐਂਬੂਲੈਂਸ ਐਂਬੂਲੈਂਸ ਰੱਖੀ ਹੈ ਤੁਹਾਡੀ, ਅਸੀਂ ਧਰਨੇ ਤੇ ਹੀ ਐਂਬੂਲੈਂਸ ਤੁਹਾਨੂੰ ਵੀ ਪਤਾ ਹੈਗਾ।
ਬਿਲਕੁਲ ਨਹੀਂ, ਬਿਲਕੁਲ ਨਹੀਂ ਯਾਰ। ਅਸੀਂ ਅਸੀਂ ਦੇਖੋ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਸਿਰਫ ਆਗੂ ਦੀ ਖਬਰ ਲੈਣ ਆਏ ਹਾਂ। ਜਾਂ ਤੇ ਆ ਵੀ ਅਸੀਂ ਕੋਈ ਸਟਰੈਂਥ ਨਾਲ ਆਏ ਹੋਈਏ।
ਅਸੀਂ ਅਸੀਂ ਕਹਿਣ ਦਾ ਆਏ, ਤੁਸੀਂ ਆਪ ਬਿਠਾਇਆ,
ਦੋ ਮਿੰਟ, ਅਸੀਂ ਸਟਰੈਂਥ ਨਾਲ ਆਏ ਹਾਂ, ਅਸੀਂ ਸਿਰਫ ਆਗੂ ਨੂੰ ਮਿਲਣ ਆਏ ਹਾਂ।
ਫਿਰ ਜਿਹਨੇ ਬਿਠਾਇਆ ਉਹ ਉਹਨਾਂ ਗੱਲ ਕਰਾ ਦਿਓ।
ਤਿੰਨ ਬੰਦੇ ਅਸੀਂ ਅਸੀਂ ਮਿਲਣ ਆਏ ਹਾਂ, ਸਿਰਫ ਅਸੀਂ ਆਗੂ ਦੀ ਖਬਰ ਲੈਣ ਆਏ ਹਾਂ।
ਕਰਨ ਨਹੀਂ ਯਾਰ।
ਅਸੀਂ ਕੋਈ ਕਲੇਸ਼ ਕਰਨ ਥੋੜੀ ਆਏ ਹਾਂ ਕੋਈ ਅਸੀਂ। ਹੱਦ ਹੋ ਗਈ ਯਾਰ ਇਹਨਾਂ ਨੇ ਮਤਲਬ ਤੁਸੀਂ। ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪੰਜਾਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਡੱਲੇਵਾਲ ਨੂੰ ਅਗਵਾ ਕਰਨ ਵਾਲਾ ਪੰਜਾਬ ਪੁਲਿਸ ਮੁਰਦਾਬਾਦ। ਗੱਲ ਹੋਈ ਯਾਰ, ਇਹ ਅਗਵਾਕਾਰ ਨੇ ਯਾਰ ਇਹ, ਮਤਲਬ ਇਹ ਤੁਸੀਂ ਕਿੰਨਿਆਂ ਕੁ ਨੂੰ ਕਰ ਲੋਗੇ ਅਗਵਾ? ਤੁਸੀਂ ਕਰੀ ਜਾਓ ਫਿਰ, ਜੇ ਤੁਸੀਂ ਐਂ ਕਰਨਾ ਤੇ ਕਿੰਨਿਆਂ ਕੁ ਨੂੰ ਕਰ ਲੋਗੇ ਤੁਸੀਂ? ਲਾਈਨ ਲੱਗ ਜਾਣੀ ਇੱਥੇ ਵੀ।
ਭਾਜੀ, ਕੀ ਨਾਮ ਤੁਹਾਡਾ?
ਗੁਰਜੀਤ ਸਿੰਘ।